ਦਾਦਾ, ਆਪਣੇ 6 ਕਿੱਲਿਆਂ ਚੋਂ 6 ਮਰਲੇ ਘੱਟ ਪੈਂਦੇ ਆ, ਮੱਘਰ ਕੇ ਵੱਟ ਵੱਢ ਕੇ ਪੂਰੇ ਕਰ ਲੈਨੇ ਆ।
ਓ ਯਾਰ, ਆ ਨਾ ਜਾਵੇ, ਐਵੇਂ ਲੜ ਪਾਂਗੇ ਯਾਰ।
ਯਾਰ, ਮੈਂ ਨਜ਼ਰ ਰੱਖਦਾ।
ਚੰਗਾ।
ਚੱਲ ਤੂੰ ਵੱਢ।
ਓਏ ਓਏ, ਆਹ ਕੀ ਕਰੀ ਜਾਂਦੇ ਹੋ?
ਕੀ ਕਰਨਾ?
ਕੀ ਕਰੀ ਜਾਂਦੇ ਹੋ? ਸਾਡੀ ਵੱਟ ਵੱਢੀ ਜਾਂਦੇ ਹੋ, ਦਿਨੇ ਵੱਢੀ ਜਾਂਦੇ ਹੋ ਤੁਸੀਂ।
ਫੇਰ ਅਸੀਂ ਵੱਢ ਕੇ ਨਾ
ਵੱਢ ਕੇ ਤੁਸੀਂ ਬੈ ਲਓ ਯਾਰ।
ਕਿਉਂ ਤੁਸੀਂ ਪਰੇ ਚੱਲ।
ਤੂੰ ਪਹਿਲਾਂ ਕਨਾਲ ਤੁਸੀਂ ਪਹਿਲਾਂ ਵਿਚਰ ਲਾ ਲਈ, ਮੈਂ ਉਦੋਂ ਨਹੀਂ ਬੋਲਿਆ, ਹੁਣ ਮੈਂ ਦਰਖਾਸਤ ਦੇ ਕੇ ਆਉਂਗਾ।
ਜਾ ਦੇ ਆ, ਪਹਿਲਾਂ ਮਿੰਤੀ ਕਰਾ ਲਾ।
ਫਿਰ ਮਿੰਤੀ ਕਰਾਵਾਂਗੇ, ਫੇਰ ਵੱਢਿਓ ਤੁਸੀਂ। ਜਿਹੜੇ 6 ਮਰਲੇ ਬਣਦੇ ਆ। ਤੁਸੀਂ ਤਾਂ ਧੱਕੇ ਨਾਲ ਹੀ ਵਿੱਚ ਵੜੀ ਜਾਂਦੇ ਹੋ, ਪਹਿਲਾਂ ਉਹਨਾਂ ਉਧਰ ਵਿੱਚ ਵੜ ਗਏ ਯਾਰ। ਆਹ ਜਵਾਕ ਜੇ ਦੇ ਮਗਰ ਨਾ ਲੱਗਿਆ ਕਰ, ਕਿਸੇ ਵੇਲੇ ਮਰਵਾ ਦੂਗਾ ਇਹ। ਮਾਰ ਮਾਰ ਮੂਰ ਨਾ ਬੈਠੀਂ ਤੂੰ, ਮਾਰ ਮੂਰ ਨਾ ਬੈਠੀਂ ਤੂੰ। ਜੇ ਛੀ
ਓਏ, ਮੈਂ ਤੰਗਲੀ ਚੱਕ ਲੂੰਗਾ। ਖੜ ਜਾ, ਖੜ ਜਾ, ਚੱਕਣ ਨਾ ਨਹੀਂ ਲੱਗਦਾ।
ਤੁਸੀਂ ਉਹ ਕਰਿਓ ਫਿਰ, ਤੁਸੀਂ ਵੱਢਿਓ ਇੱਥੋਂ, ਵੱਢਿਓ ਤੁਸੀਂ, ਵੱਢਿਓ ਤੁਸੀਂ ਇੱਥੇ, ਵੱਢਿਓ ਤੁਸੀਂ। ਛੱਡ ਓਏ, ਛੱਡ ਇਹਨੂੰ, ਆ ਬੈਠਾ ਤੁਸੀਂ, ਛੱਡ ਇਹਨੂੰ, ਛੱਡ। ਵੱਢਿਓ ਫਿਰ ਇੱਥੇ, ਮੈਂ ਆ ਪਿਆ ਲੰਮਾ, ਆ ਪਿਆ ਵੱਟ ਤੇ, ਵੱਢਿਓ ਤੁਸੀਂ। ਆ ਪਿਆ, ਆ ਪਿਆ ਲੰਮਾ।
ਖਿੱਚ, ਖਿੱਚ ਪਰੇ।
ਆ ਪਿਆ ਲੰਮਾ। ਤੁਸੀਂ ਆਪਦੀ ਬੈ ਲਓ ਜ਼ਮੀਨ, ਮਿਹਨਤ ਕਰੋ, ਮੇਰੀ ਵੱਢੀ ਜਾਂਦੇ ਹੋ।
ਆ ਜਾ ਇੱਧਰ ਕਰ ਇਹਨੂੰ ਖਿੱਚ ਕੇ ਪਾਸੇ।
ਆਏਂ ਨਹੀਂ ਮੈਂ ਹਿਲਦਾ, ਆਏਂ ਨਹੀਂ ਮੈਂ ਹਿਲਦਾ, ਮੈਂ ਦਰਖਾਸਤ ਦੇਊਂਗਾ, ਸਰਪੰਚ ਕੋਲੇ ਜਾਊਂਗਾ। ਤੁਸੀਂ ਮੇਰੀ ਜ਼ਮੀਨ ਵੱਢੀ ਜਾਂਦੇ ਹੋ।
ਜਾ ਵਗ ਜਾ।
ਵਗ ਜਾ, ਛੱਡੋ। ਹੁਣ ਵੱਢਿਓ ਤੁਸੀਂ, ਆ ਬੈਠਾ ਮੈਂ। ਤੁਸੀਂ ਆਪਦੀ ਲੱਗੀ ਲਵੇ ਹੁਣ ਲੱਗੀ। ਤੁਸੀਂ ਆਪਦੀ ਬਣਾਓ, ਬੈ ਬਣਾਓ।
ਚੱਲ ਪਰੇ ਹੋ। ਚੱਲ ਪਰੇ।
ਵੱਢ ਲੈਣ ਦੇ, ਕਿਉਂ ਵੱਢ ਲੈਂਦੇ? ਬੈ ਬਣਾਓ ਆਪਦੀ, ਮਿਹਨਤ ਕਰੋ, ਲਓ ਜ਼ਮੀਨ। ਵੱਟਾਂ ਐ ਵੜ ਵੜ ਕੇ ਉਧਰ ਵੜ ਗਏ, ਉਧਰ ਵੜ ਗਏ, ਇਹ ਨਹੀਂ ਕੰਮ ਕਰਦੀਆਂ। ਕਹੀ ਕਰ, ਮੈਂ ਸਰਪੰਚ ਕੋਲੇ ਜਾਣਾ।
ਜਾ ਵਗ ਜਾ।
ਹਾਂ, ਇਹ ਨਹੀਂ ਤੁਸੀਂ ਲੋਟ ਆਉਂਦੇ। ਨਾਲੇ ਤੁਹਾਨੂੰ ਮੈਂ ਦੁਬਾਰੇ ਕਹਿਤਾ, ਵੱਟ ਨਾ ਵੱਢ ਲਿਓ, ਠੀਕ ਹੈ? ਇਹਦੇ ਮਗਰ ਨਾ ਲੱਗਿਆ ਕਰ, ਇਹ ਫਸਵਾ ਦੂ ਤੈਨੂੰ, ਮਰਵਾ ਦੂਗਾ।
ਕੋਈ ਨਹੀਂ ਮਰਵਾਉਂਦਾ।
ਮਰਵਾਉਂਦਾ ਕੋਈ, ਕਿਉਂ ਨਹੀਂ ਮਰਵਾਉਂਦਾ? ਤੁਸੀਂ ਯਾਰ ਆਪਦੀ ਬੈ ਲਓ।
ਅਸੀਂ ਆਪਦੀ ਵੱਟ ਸਿੱਧੀ ਕਰਦੇ ਹਾਂ।
ਵੱਟ ਸਿੱਧੀ ਐ, ਵੱਟ ਪੁੱਠੀ ਕਿਹੜਾ ਕਹਿੰਦਾ? ਤੁਸੀਂ ਐਂ ਵੜ ਵੜ ਕੇ 6 ਮਰਲੇ ਇੱਧਰ ਵੜ ਕੇ ਕਨਾਲ ਉਧਰ ਨੱਪ ਲਈ ਮੇਰੀ ਤੁਸੀਂ।
ਐਵੇਂ ਨੱਪ ਲਈ।
ਤੁਸੀਂ ਕਰਿਓ ਫਿਰ ਇੱਥੇ।
ਹਾਂ।
ਕਰਿਓ।
ਕਰਾਂਗੇ ਐਵੇਂ।
ਕਰਾਂਗੇ। ਮੈਂ ਜਾਨਾ ਸਰਪੰਚ ਕੋਲੇ, ਦਰਖਾਸਤ ਦੇ ਕੇ ਆਉਣਾ। ਨਾਲੇ ਮੈਂ ਤੁਹਾਨੂੰ ਦੱਸਤਾ ਪਹਿਲਾਂ।
ਜਾ ਵਗ।
ਉਹ ਤੂੰ ਹਟਾ ਲੈ ਇਹਨੂੰ।
ਜਾ, ਜਾ ਵਗ ਜਾ ਯਾਰ।
ਵਗ ਜਾ, ਮੈਂ ਜਾਨਾ, ਮੇਰੀ ਵੱਟ ਦੇ ਹੱਥ ਨਾ ਲਾਇਓ ਨਾ, ਚਲ ਮੈਂ ਜਾ ਕੇ ਆਉਣਾ।
ਉਹ ਰੁਕ ਜਾ ਯਾਰ, ਕਿਹੜਾ ਛੋਰਾ। ਆਹੋ।
ਉਹ ਤੁਸੀਂ ਹਟ ਜਾਓ, ਮੈਂ ਤੁਹਾਨੂੰ 10 ਵਾਰੀ ਕਹਿਤਾ, ਹਟ ਜਾਓ, ਹਟ ਜਾਓ। ਖੜ ਜਾ ਫਿਰ, ਮੈਨੂੰ ਜਾਣਾ ਹੀ ਪਊ, ਐਂ ਤਾਂ ਤੁਸੀਂ ਕਾਹਨੂੰ ਡਿੱਗਦੇ ਹੋ ਭਰਾਵਾ।